ਸ਼੍ਰੋਮਣੀ ਅਕਾਲੀ ਦਲ 'ਚ ਪਏ ਕਲੇਸ਼ ਦਰਮਿਆਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਮਨੀ ਚੋਣਾਂ 'ਚੋਂ ਪਿੱਛੇ ਹਟਣ ਦਾ ਐਲਾਨ ਕਰ ਦਿੱਤਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਸ਼੍ਰੋਮਣੀ ਅਕਾਲੀ ਦਲ 'ਚ ਜਿਵੇਂ ਜਿਵੇਂ ਕਲੇਸ਼ ਸਿਖਰ ਵੱਲ ਨੂੰ ਜਾ ਰਿਹਾ ਹੈ, ਉਵੇਂ ਉਵੇਂ ਹੀ ਘਸਮਾਨ ਵੀ ਵੱਧਦਾ ਜਾ ਰਿਹਾ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਲਿਆ ਹੈ ਕਿ ਉਹ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ 'ਚੋਂ ਪਿੱਛੇ ਹਟ ਰਿਹਾ ਹੈ, ਜਿਹੜੀ ਉਹਨਾਂ ਨੇ ਖੁਦ ਉਮੀਦਵਾਰ ਐਲਾਨੇ ਨੇ ਬੀਬੀ ਸੁਰਜੀਤ ਕੌਰ, ਉਹਨਾਂ ਤੋਂ ਅਕਾਲੀ ਦਲ ਨੇ ਆਪਣਾ ਪੈਂਡਾ ਛੁਡਾ ਲਿਆ ਹੈ, ਉਹਨਾਂ ਤੋਂ ਆਪਣੇ ਆਪ ਨੂੰ ਵੱਖ ਕਰ ਲਿਆ। ਬੀਬੀ ਸੁਰਜੀਤ ਕੌਰ ਨੂੰ ਉਮੀਦਵਾਰ ਐਲਾਨਿਆ ਸੀ, ਉਹਨਾਂ ਦੀ ਨਾਮਜ਼ਦਗੀ ਵੀ ਹੋ ਚੁੱਕੀ ਹੈ, ਨਾਮਜ਼ਦਗੀ ਪ੍ਰਵਾਨ ਵੀ ਹੋ ਚੁੱਕੀ ਹੈ। ਪ੍ਰਵਾਨ ਹੋਣ ਤੋਂ ਬਾਅਦ ਉਹਨਾਂ ਨੂੰ ਹੁਣ ਸਿੰਬਲ ਹੈ ਜਿਹੜਾ, ਚੋਣ ਨਿਸ਼ਾਨ ਹੈ ਜਿਹੜਾ ਤੱਕੜੀ ਵਾਲਾ, ਉਹ ਵੀ ਅਲਾਟ ਹੋ ਚੁੱਕਿਆ ਹੈ। ਤਾਂ ਇਹ ਸਭ ਕਾਸੇ ਦੇ ਵਿੱਚ ਅਕਾਲੀ ਦਲ ਨੇ ਹੁਣ ਜਿਹੜੀ ਹੈ ਉਹਨਾਂ ਤੋਂ ਪਿੱਛੇ ਹਟਣ ਦਾ ਫੈਸਲਾ ਲਿਆ ਹੈ। ਪਾਰਟੀ ਵਿਚਲੀ ਬਗਾਵਤ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਨੇ ਵੱਡਾ ਫੈਸਲਾ ਲੈਂਦਿਆਂ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਲਈ ਐਲਾਨੀ ਆਪਣੀ ਉਮੀਦਵਾਰ ਬੀਬੀ ਸੁਰਜੀਤ ਕੌਰ ਨੂੰ ਖੁਦ ਤੋਂ ਵੱਖ ਕਰ ਲਿਆ ਹੈ। ਦਰਅਸਲ ਸੁਰਜੀਤ ਕੌਰ ਦੀਆਂ ਬਾਗੀ ਧੜੇ ਨਾਲ ਨਜ਼ਦੀਕੀਆਂ ਵਧਦੀਆਂ ਵੇਖ ਕੇ ਪਾਰਟੀ ਨੇ ਇਹ ਫੈਸਲਾ ਲਿਆ ਹੈ। ਇੱਥੇ ਵੀ ਵਰਣਨਯੋਗ ਹੈ ਕਿ ਬੀਬੀ ਸੁਰਜੀਤ ਕੌਰ ਨੇ ਜੋ ਬੀਬੀ ਜਗੀਰ ਕੌਰ ਦੇ ਨਜ਼ਦੀਕੀ ਮੰਨੇ ਜਾਂਦੇ ਨੇ ਅਤੇ ਸੁਰਜੀਤ ਕੌਰ ਵੱਲੋਂ ਨਾਮਜ਼ਦਗੀ ਭਰਨ ਮੌਕੇ ਵੀ ਜਗੀਰ ਕੌਰ ਬਕਾਇਦਾ ਉਹਨਾਂ ਦੇ ਨਾਲ ਮੌਜੂਦ ਸਨ। ਹੁਣ ਅਕਾਲੀ ਦਲ ਨੇ ਵੱਡਾ ਫੈਸਲਾ ਲੈਂਦਿਆਂ ਆਪਣੇ ਵੱਲੋਂ ਹੀ ਐਲਾਨੀ ਉਮੀਦਵਾਰ ਨੂੰ ਜਿਹੜਾ ਤੋਂ ਆਪਣੇ ਆਪ ਨੂੰ ਜਿਹੜਾ ਉਹ ਵੱਖ ਕਰ ਲਿਆ। ਤਾਂ ਅਹਿਮ ਜਾਣਕਾਰੀ ਇਹ ਹੈ ਕਿ ਦੇਖੋ, ਅਕਾਲੀ ਦਲ ਚ ਧੜੇਬੰਦੀ ਸਾਫ਼ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਂ ਅੱਜ ਇੱਕ ਮੈਂ ਖਬਰ ਕਰੀ ਸੀ, ਉਹਦੇ ਥੱਲੇ ਕਮੈਂਟ ਪੜ੍ਹਦਾ ਸੀ, ਕਹਿੰਦੇ ਪਾਣੀ 'ਚ ਡਾਂਗਾ ਮਾਰਨ ਵਾਲਾ ਕੰਮ ਹੈ, ਝੂਠੀ ਖਬਰ। ਚਾਰ ਦਿਨ ਪਹਿਲਾਂ ਦੀ ਖਬਰ ਆ, ਉਦੋਂ ਬਾਅਦ ਮੇਰੀ ਦਿੱਤੀ ਹੋਈ ਖਬਰ ਦੇ ਉੱਤੇ ਤੀਹ ਡਿਵੈਲਪਮੈਂਟਸ ਹੋ ਗਈਆਂ। ਬਾਗੀ ਧੜੇ ਨੇ ਮੀਟਿੰਗ ਵੀ ਕਰ ਲਈ, ਪ੍ਰੈਸ ਕਾਨਫਰੰਸ ਵੀ ਕਰ ਲਈ, ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਵੀ ਪ੍ਰੈਸ ਕਾਨਫਰੰਸ ਕਰ ਲਈ। ਮੇਰੀ ਦਰਸ਼ਕਾਂ ਨੂੰ ਅਪੀਲ ਹੈ, ਵਿਊਅਰਸ ਨੂੰ ਅਪੀਲ ਹੈ, ਸੁਣਨ ਵਾਲਿਆਂ ਨੂੰ ਅਪੀਲ ਹੈ ਕਿ ਖਬਰ ਨੂੰ ਚੰਗੀ ਤਰ੍ਹਾਂ ਨਾਲ ਪੜ੍ਹ ਲਿਆ ਕਰੋ। ਹੈਡਰ ਤੇ ਦੇਖਣ ਤੋਂ ਬਿਨਾਂ, ਪੜ੍ਹਨ ਤੋਂ ਬਿਨਾਂ, ਸੁਣਨ ਤੋਂ ਬਿਨਾਂ ਤੁਸੀਂ ਟਿੱਪਣੀ ਕਰ ਦਿੰਦੇ ਹੋ, ਫੇਕ ਖਬਰ ਹੈ, ਝੂਠੀ ਖਬਰ ਹੈ। ਖਬਰ ਜੇ ਨਾ ਸੱਚ ਹੋਈ ਹੋਵੇ ਤਾਂ ਕਹੋ। ਜੇਕਰ ਖਬਰ, ਕਈ ਵਾਰ ਇੱਦਾਂ ਹੁੰਦਾ ਹੈ ਕਿ ਖਬਰ ਦੇ ਵਿੱਚ ਦਿੱਤੀ ਜਾਣਕਾਰੀ ਤੋਂ ਬਾਅਦ ਸਥਿਤੀਆਂ ਬਦਲ ਜਾਂਦੀਆਂ ਨੇ। ਰਾਜਨੀਤੀ ਆ, ਰਾਜਨੀਤੀ ਦੇ ਵਿੱਚ ਸਵੇਰ ਦਾ ਸੂਰਜ ਕਿਸੇ ਹੋਰ ਪਾਸਿਓਂ ਵੀ ਚੜ੍ਹ ਸਕਦਾ ਤੇ ਸ਼ਾਮ ਨੂੰ ਡੁੱਬਣ ਲੱਗਿਆ ਉਹ ਕਿਤੇ ਹੋਰ ਪਾਸੇ ਵੀ ਹੋ ਸਕਦਾ ਹੈ। ਰਾਜਨੀਤੀ ਦੀ ਸਥਿਰਤਾ ਕਦੇ ਵੀ ਨਹੀਂ ਹੁੰਦੀ। ਗੱਲ ਇਹ ਹੈ ਕਿ ਉਹ ਸੱਜਣ ਨੇ ਲਿਖਤਾ ਕਿ ਉਹਨੂੰ ਇਹ ਨਹੀਂ ਪਤਾ ਕਿ ਚਾਰ ਦਿਨ ਪੁਰਾਣੀ ਖਬਰ ਆ, ਉਸ ਤੋਂ ਬਾਅਦ ਤਾਂ ਛੱਤੀ ਸੌ ਡਿਵੈਲਪਮੈਂਟ ਹੋ ਗਈ। ਬਾਗੀ ਧੜੇ ਨੇ ਦੋ ਵਾਰ ਮੀਟਿੰਗ ਕਰ ਲਈ, ਦੋ ਵਾਰ ਮੀਟਿੰਗ ਤੋਂ ਬਾਅਦ ਉਹਨਾਂ ਦਾ ਐਲਾਨੀਆ ਪ੍ਰੈਸ ਕਾਨਫਰੰਸ ਰਾਹੀਂ ਆ ਗਿਆ। ਤਾਂ ਹੁਣ ਅਕਾਲੀ ਦਲ, ਇਸ ਗੱਲ ਨੂੰ ਅਲੱਗਾ ਕਰਦੇ ਹਾਂ, ਅੱਗੇ ਚੱਲਦੇ ਹਾਂ। ਤਾਂ ਅਕਾਲੀ ਦਲ ਦੀ ਉਮੀਦਵਾਰ ਦਾ ਦੇਖੋ, ਨਾਮਜ਼ਦਗੀਆਂ ਵੀ ਭਰੀਆਂ ਜਾ ਚੁੱਕੀਆਂ ਨੇ, ਨਾਮਜ਼ਦਗੀਆਂ ਦੀ ਪੜਤਾਲ ਵੀ ਹੋ ਚੁੱਕੀ ਹੈ, ਨਾਮਜ਼ਦਗੀਆਂ ਵਾਪਸ ਲੈਣ ਦੀ ਤਰੀਕ ਵੀ ਲੰਘ ਗਈ ਹੈ, ਅਕਾਲੀ ਦਲ ਇਹ ਵੀ ਲਿਖ ਕੇ ਨਹੀਂ ਦੇ ਸਕਦਾ ਕਿ ਹੁਣ ਸਾਡੇ ਅਧਿਕਾਰਤ ਉਮੀਦਵਾਰ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਦਸਤਖਤਾਂ ਹੇਠ ਉਹਨਾਂ ਨੂੰ ਟਿਕਟ ਵੀ ਜਾਰੀ ਕੀਤੀ ਜਾ ਚੁੱਕੀ ਹੈ। ਹੁਣ ਇਹ ਗੱਲ ਹੈ ਕਿ ਜਿਹੜੀ ਉਹਨਾਂ ਨੂੰ ਵੋਟ ਪੈਂਦੀ ਹੈ, ਜੇ ਉਹ ਜਿੱਤ ਜਾਂਦੇ ਨੇ ਕੀ ਕਰਨਗੇ, ਕਿੱਥੇ ਜਾਣਗੇ? ਉਹ ਐਮਐਲਏ ਤਾਂ ਅਕਸਰ ਉਹ ਅਕਾਲੀ ਦਲ ਦੇ ਹੀ ਬਣਨਗੇ ਨਾ। ਇਹ ਸਾਰੀਆਂ ਚੀਜ਼ਾਂ ਨੇ। ਅਕਾਲੀ ਦਲ ਆਪਣੇ ਕਾਡਰ ਨੂੰ ਵੋਟ ਪਾਉਣ ਲਈ ਕਹੂਗਾ, ਪਿੱਛੇ ਹਟਾ ਲੂਗਾ, ਜਾਂ ਫਿਰ ਬਾਗੀ ਧੜਾ ਜਿਹੜਾ ਧੜੱਲੇ ਨਾਲ ਉਹਨਾਂ ਲਈ ਚੋਣ ਪ੍ਰਚਾਰ ਕਰੂਗਾ, ਉਹਨਾਂ ਨੂੰ ਵੋਟ ਪਵਾਊਗਾ, ਹੋ ਸਕੇ ਉਹਨਾਂ ਨੂੰ ਜਿਤਾ ਕੇ ਲੈ ਜਾਵੇ। ਇਹ ਸਥਿਤੀਆਂ ਬਣਨਗੀਆਂ। ਜੇਕਰ ਇਦਾਂ ਹੁੰਦਾ ਤਾਂ ਅਕਾਲੀ ਦਲ ਕਾਫੀ ਸੰਕਟ 'ਚ ਹੋ ਸਕਦਾ। ਪੰਜਾਬ ਦੇ ਵਿੱਚ ਅਕਾਲੀ ਦਲ ਨਾਲ ਸ਼ਿਵ ਸੈਨਾ ਜਾਂ ਫਿਰ ਰਾਸ਼ਟਰਵਾਦੀ ਕਾਂਗਰਸ ਐਨਸੀਪੀ ਵਾਲੀ ਨਾ ਹੋ ਜਾਵੇ ਅਜਿਹੀ ਸਥਿਤੀ, ਮੈਨੂੰ ਲੱਗਦਾ। ਮੈਂ ਨਿੱਜੀ ਤੌਰ ਤੇ ਮੰਨਦਾ ਕਿ ਜਿਹੜੀ ਅਕਾਲੀ ਦਲ ਦੇ ਵਿੱਚ ਦੇਖੋ ਸੁਖਬੀਰ ਸਿੰਘ ਬਾਦਲ ਦੀ ਕਾਰਜਸ਼ੈਲੀ ਨਾਲ ਮੈਂ ਸਹਿਮਤ ਨਹੀਂ, ਪਰ ਇਸ ਸਮੇਂ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ, ਮੈਨੂੰ ਇਹਦੇ ਵਿੱਚ ਜਿਹੜਾ ਲੱਗਦਾ ਇੰਜ ਹੈ ਕਿ ਇਹਦੀਆਂ ਤਾਰਾਂ ਕਿਸੇ ਹੋਰ ਪਾਸਿਓਂ ਖਿੱਚੀਆਂ ਜਾ ਰਹੀਆਂ ਨੇ।